ਹਾਂਜੀ, ਪ੍ਰੀਤ ਕੌਰ ਮੇਰਾ ਨਾਂ ਹੈ ਤੇ ਦੋ ਬੇਟੇ ਆ, ਉਹ ਆਪਣੇ ਹੀ ਕਰਦੇ ਸੋ ਆਪਣੇ ਕਮਾਉਂਦੇ ਨੇ ਤੇ ਘਰ ਵਾਲਾ ਬਿਮਾਰ ਰਹਿੰਦਾ ਹੈ ਤੇ ਕੋਠੇ ਡਿੱਗ ਪਏ ਨੇ ਤੇ ਕੋਈ ਪਿੰਡ ਦਾ ਵੇਖਣ ਤੱਕ ਨਹੀਂ ਆਇਆ ਸਾਡੇ ਘਰੇ।
ਵਾਹਿਗੁਰੂ।
ਕੋਈ ਨਹੀਂ ਵੇਖਣ ਵੀ ਨਹੀਂ ਆਇਆ ਵੀ ਵੇਖ ਹੀ ਲਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਹਾਰਾਜ
ਹਾਂ,
ਕੋਈ ਨਹੀਂ
ਸਾਹਿਬ ਹੈਗੇ ਨੇ।
ਹਾਂ।
ਭੈਣ, ਨਾਲ ਆ ਮਹਾਰਾਜ ਨਾਲ।
ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਨੇ।
ਤੇ ਬੜੇ ਤਰਲੇ ਲੈਨੇ, ਕਦੀ ਕਿਸੇ ਦੇ ਘਰੇ ਜਾਂਦੇ, ਕਦੀ ਕਿਸੇ ਦੇ ਘਰੇ ਜਾਂਦੇ ਹੈਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ, ਕੋਈ ਗੱਲ ਨਹੀਂ, ਵਾਹਿਗੁਰੂ ਹੈਗਾ ਵਾ, ਉਹ ਬੈਠਾ ਗਰੀਬਾਂ ਦਾ।
ਤੇ ਸਤਿਗੁਰ ਆ। ਮਹਾਰਾਜ ਹੈਲਪ ਕਰੋ ਮੇਰੀ, ਜਿੰਨੀ ਵੀ ਹੋ ਸਕਦੀ ਮੇਰੀ ਹੈਲਪ ਕਰੋ ਗਰੀਬਣੀ ਦੀ।
ਹੂੰ।
ਮੇਰੀ ਇਹੋ ਬੇਨਤੀ ਹੈ ਤੁਹਾਡੇ ਅੱਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਨਿਮਰਤਾ ਸਹਿਤ ਹੀ ਬੇਨਤੀ ਆ ਕਿ ਜਿਹੜੀ ਛੱਤ ਆ ਉਹ ਭੈਣ ਦੀ ਪੈਣ ਵਾਲੀ ਏ। ਜਿੱਦਾਂ ਵੀ ਕੋਈ ਜਿੱਥੋਂ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ, ਪਹਿਲਾਂ ਤੇ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਕਰਿਓ ਕਿਉਂਕਿ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਆਪ ਜੀ ਨੂੰ ਬੇਨਤੀ ਆ ਕਿ ਇਸ ਪਰਿਵਾਰ ਦੀ ਮਦਦ ਕਰਿਓ। ਕੇਵਲ ਤੇ ਕੇਵਲ ਇਸ ਪਰਿਵਾਰ ਦਾ ਹੀ ਇਸ ਵੀਡੀਓ ਦੇ ਉੱਤੇ ਨੰਬਰ ਛੱਡਿਆ ਜਾਏਗਾ।